ਇੱਕ ਜੂਨ ਦੀ ਵੋਟਰਾਂ ਨੂੰ ਇੰਤਜ਼ਾਰ ਸੀ, ਅੱਜ ਉਨੱਤੀ ਤੇ ਕੱਲ੍ਹ ਨੂੰ ਤੀਹ ਨੂੰ ਚਾਰ ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ। ਰਾਤ ਦੇ ਨੌਂ ਵੱਜ ਚੁੱਕੇ ਨੇ। ਰਾਤ ਦੇ ਨੌਂ ਵਜੇ ਵੀ ਨਾਭਾ ਦੇ ਵਿਧਾਇਕ ਨੇ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਉਹਨਾਂ ਦਾ ਜਾਰੀ ਆ। ਸਭ ਤੋਂ ਵੱਧ ਮਿਹਨਤ ਕਰ ਰਹੇ ਨੇ, ਕਿਉਂਕਿ ਕੱਲ੍ਹ ਭਗਵੰਤ ਮਾਨ ਦਾ ਰੋਡ ਸ਼ੋਅ ਦੀ ਰੋਡ ਸ਼ੋਅ ਨੂੰ ਦੇਖ ਕੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਬਹੁਤ ਜ਼ਿਆਦਾ ਖੁਸ਼ ਹੋਏ ਨੇ। ਬਾਕੀ ਵਿਧਾਇਕ ਸਾਹਿਬ ਦੇ ਨਾਲ ਗੱਲਬਾਤ ਕਰ ਲੈਂਦੇ, ਕਿੰਨੇ ਖੁਸ਼ ਤੇ ਪੰਜਾਬ ਦੇ ਮੰਤਰੀ। ਨੌਂ ਵੱਜ ਚੁੱਕੇ ਨੇ ਰਾਤ ਦਾ ਸਮਾਂ, ਸਵੇਰੇ ਛੇ ਵਜੇ ਚੋਣ ਪ੍ਰਚਾਰ ਲਈ ਨਿਕਲੇ ਹੋਏ ਨੇ। ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਬੜਾ
ਅਹ ਦੇਖੋ, ਇਹ ਤਾਂ ਮਿਹਨਤ ਹੈ ਜੀ।
ਹੂੰ
ਔਰ ਮੇਰਾ ਜਿਹੜਾ ਵਰਕਿੰਗ ਸਟਾਈਲ ਆ, ਜਦੋਂ ਦਾ ਮੈਂ ਰਾਜਨੀਤੀ ਦੇ ਵਿੱਚ ਆਇਆ ਜੀ, ਕੋਈ ਵੀ ਇਲੈਕਸ਼ਨ ਹੋਵੇ, ਆਪਣੀ ਹੋਵੇ, ਕਿਸੇ ਦੀ ਹੋਵੇ, ਪਾਰਟੀ ਦੀ, ਜੋ ਜੋ ਵੀ ਇਲੈਕਸ਼ਨ ਹੁੰਦੀ ਹੈ, ਮੈਂ ਬਹੁਤ ਗਰਾਊਂਡ ਲੈਵਲ ਤੱਕ ਜਾਂਦਾ ਜੀ।
ਹੂੰ
ਇੱਕ ਤਾਂ ਉਹਦਾ ਦਿਖਾਵਾ ਕਰਨਾ ਜੀ, ਠੀਕ ਹੈ ਨਾ, ਤੇ ਮੈਂ ਦਿਖਾਵਾ ਨਹੀਂ ਜੀ, ਮੈਂ ਇੱਕ ਮਿਸ਼ਨ ਲੈ ਕੇ ਚੱਲਦਾ ਕਿ ਆਪਾਂ ਇਹ ਜਿਹੜਾ ਆਪਣੀ ਜਿਹੜੀ ਗੱਲ ਹੈ, ਜੋ ਆਪਣਾ ਵਿਜ਼ਨ ਹੈ, ਉਹ ਲੋਕਾਂ ਤੱਕ ਪਹੁੰਚਾਉਣਾ।
ਹੂੰ
ਔਰ ਹਰੇਕ, ਮੈਂ ਕੋਈ ਪਿੰਡ ਨਹੀਂ ਛੱਡਿਆ ਜੀ, ਕੋਈ ਵਾਰਡ ਨਹੀਂ, ਹਰੇਕ ਵਾਰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ, ਭਾਦਸੋਂ ਵੀ, ਨਾਭੇ ਵੀ ਔਰ ਇੱਕ ਸੌ ਬਿਆਲੀ ਪਿੰਡਾਂ 'ਚ ਵੀ, ਸਾਰੇ ਕਿਤੇ ਜਾ ਕੇ ਜਿਹੜਾ ਜੀ ਦੋ ਸਾਲ ਦੀ ਕਾਰਜਕਾਰੀ ਹੈ ਪੰਜਾਬ ਸਰਕਾਰ ਦੀ, ਉਹ ਜਿਹੜੀ ਹੈ ਦੱਸੀ ਹੈ।
ਹੂੰ ਹੂੰ ਹੂੰ
ਔਰ ਆਪ ਮੁਹਾਰੇ ਕਿਸਾਨ ਵੀ ਬੋਲਦੇ ਨੇ ਜੀ, ਗਰੀਬ ਪਰਿਵਾਰ ਵੀ ਬੋਲਦੇ ਨੇ, ਨੌਜਵਾਨ ਵੀ ਬੋਲਦੇ ਨੇ।
ਹੂੰ
ਅੱਜ ਵੀ ਮੈਂ ਕਈ ਪਿੰਡਾਂ 'ਚ ਗਿਆ, ਦੁਲੱਦੀ ਗਿਆ ਮੈਂ, ਉੱਥੇ ਇੱਕ ਇੱਕ ਮੈਨੂੰ ਮਿਲੇ ਭਾਈ ਸਾਹਿਬ, ਕਹਿੰਦੇ ਮਾਨ ਸਾਹਿਬ ਧੰਨਵਾਦ ਆ ਤੁਹਾਡਾ ਤੇ ਮੁੱਖ ਮੰਤਰੀ ਸਾਹਿਬ ਦਾ।
ਹੂੰ
ਮੈਂ ਕਿਹਾ ਜੀ ਕੀ ਗੱਲ ਹੋ ਗਈ? ਕਹਿੰਦੇ ਮੇਰੇ ਬੇਟੇ ਨੂੰ ਦੋ ਨੌਕਰੀਆਂ ਮਿਲੀਆਂ ਨੇ, ਸਾਨੂੰ ਮੁਸ਼ਕਲ ਹੋ ਰਿਹਾ ਡਿਸਾਈਡ ਕਰਨਾ ਵੀ ਕਿਹੜੀ ਰੱਖੀ ਹੈ, ਕਿਹੜੀ ਕਿਹੜੀ ਛੱਡੀ ਹੈ ਜੀ।
ਹੂੰ ਕਿਹੜੀ ਰੱਖੀ?
ਸੋ ਇਹ ਇਹ ਸਮਾਂ ਜਿਹੜਾ ਜੀ ਕਿਤੇ ਉੱਦਾਂ ਹੀ ਥੋੜ੍ਹਾ ਆ ਜਾਂਦਾ ਜੀ।
ਹੂੰ
ਇਹਦੇ ਲਈ ਡੈਡੀਕੇਸ਼ਨ ਚਾਹੀਦੀ ਹੈ, ਇਹਦੇ ਲਈ ਅਕਾਊਂਟੇਬਿਲਟੀ ਆਪਣੇ ਆਪ ਨਾਲ ਬੰਦੇ ਦੇ ਜ਼ਿਹਨ ਦੇ ਵਿੱਚ ਕਿ ਮੈਂ ਲੋਕਾਂ ਪ੍ਰਤੀ ਕਿੰਨਾ ਕੁ ਜਵਾਬਦੇਹ ਹਾਂ। ਔਰ ਇਹਦੇ ਲਈ ਸਿਸਟਮ ਇੱਕ ਨਹੀਂ ਤਾਂ ਪਹਿਲਾਂ ਕੀ ਹੁੰਦਾ ਜੀ, ਪੁਰਾਣੀਆਂ ਸਰਕਾਰਾਂ 'ਚ ਪੈਸੇ ਦੇ ਕੇ ਬੰਦੇ ਰੱਖੇ ਜਾਂਦੇ ਸੀ ਜੀ, ਹਿੱਸਾ ਪਾ ਲਿਆ ਜਾਂਦਾ ਸੀ ਐਮ ਐਲ ਏ ਦਾ ਕਿ ਤੁਹਾਡੇ ਹਿੱਸੇ ਇੰਨੀਆਂ ਇੰਨੀਆਂ ਇੰਨੇ ਬੰਦੇ ਨੇ, ਤੁਸੀਂ ਦੱਸੋ ਕਿਹੜਾ ਰਖਾਉਣਾ, ਫਿਰ ਇੱਦਾਂ ਕੰਮ ਚੱਲਦਾ ਸੀ।
ਹੂੰ ਹੂੰ
ਹੁਣ ਉਹ ਸਾਰਾ ਕੁਝ ਬੰਦ ਹੋ ਗਿਆ। ਔਨ ਮੈਰਿਟ ਦੇ ਆਧਾਰ 'ਤੇ ਜਿਹੜੀਆਂ ਨੌਕਰੀਆਂ ਰੱਖੀਆਂ ਜਾਂਦੀਆਂ ਨੇ ਅਤੇ ਉਹੀ ਜਿਹੜੇ ਕੰਮ ਨੇ, ਕਿਸਾਨ ਦੇ ਖੇਤਾਂ ਤੱਕ ਪਾਣੀ ਪਹੁੰਚ ਗਿਆ, ਨਹਿਰੀ ਪਾਣੀ ਪਹੁੰਚ ਗਿਆ, ਕਿਸਾਨ ਦੇ ਖੇਤਾਂ 'ਚ ਰਾਤ ਨੂੰ ਵੀ ਬਿਜਲੀ ਆ ਰਹੀ ਹੈ, ਦਿਨੇ ਵੀ ਬਿਜਲੀ ਆ ਰਹੀ ਹੈ, ਔਰ ਛੇ ਸੌ ਯੂਨਿਟ ਬਿਜਲੀ ਮੁਫਤ ਹੋ ਗਈ, ਹਸਪਤਾਲਾਂ 'ਚ ਇਲਾਜ ਫ੍ਰੀ ਹੈ, ਸਕੂਲਾਂ 'ਚ ਪੜ੍ਹਾਈ ਫ੍ਰੀ ਹੈ, ਸੜਕਾਂ 'ਤੇ ਸੇਫਟੀ ਗੱਡੀਆਂ ਖੜ੍ਹੀਆਂ ਹੋ ਗਈਆਂ ਨੇ।
ਹੂੰ ਹੂੰ
ਇੱਕ ਫੌਜੀ ਸ਼ਹੀਦ ਹੁੰਦਾ ਜਾਂ ਪੁਲਿਸ ਵਾਲਾ ਕੋਈ ਭਰਾ ਸ਼ਹੀਦ ਹੁੰਦਾ, ਇੱਕ ਹਜ਼ਾਰ ਰੁਪਇਆ ਮਾਲੀ ਮਦਦ ਦਿੱਤੀ ਜਾਂਦੀ ਹੈ, ਸਨਮਾਨਯੋਗ ਰਾਸ਼ੀ ਦਿੱਤੀ ਜਾਂਦੀ ਹੈ। ਇਹ ਛੋਟੇ ਕੰਮ ਨੇ ਕਿਤੇ ਜੀ।
ਬਿਲਕੁਲ ਮਾਨ ਸਾਹਿਬ, ਫੁੱਲਾਂ ਨਾਲ ਪੱਗ ਭਰ ਜਾਂਦੀ ਆ, ਘਰੇ ਵੀ ਫੁੱਲ ਖਿੰਡ ਜਾਂਦੇ ਹੁਣ, ਖਿੰਡ ਜਾਂਦੇ ਹੋਣੇ ਬੈੱਡਰੂਮ 'ਚ।
ਆਹ ਹੁਣ ਵੀ ਦੇਖ ਲਓ ਫੁੱਲ ਹੀ ਫੁੱਲ ਪਏ ਨੇ ਜੀ। ਬਹੁਤ ਲੋਕ ਪਿਆਰ ਕਰਦੇ ਨੇ ਜੀ, ਬਹੁਤ ਧੰਨਵਾਦ ਆ ਸਾਰਿਆਂ ਦਾ।
ਹੂੰ
ਮੈਂ ਹੁਣੇ ਹੀ ਅਜਾਇਬ ਕਲੋਨੀ 'ਚ ਮੀਟਿੰਗ ਕਰਕੇ ਆ, ਸਾਰਾ ਸਲਮ ਏਰੀਆ ਜੀ, ਤੇ ਉਹਨਾਂ ਦਾ ਬਹੁਤ ਵੱਡਾ ਇਸ਼ੂ ਸੀਗਾ ਕਿ ਆਊਟਰ ਕਲੋਨੀਆਂ ਦਾ ਜਿਹੜਾ ਨਾ ਮਸਲਾ, ਕਿ ਆਊਟਰ ਕਲੋਨੀਆਂ ਨਾ ਤਾਂ ਇਹ ਆਉਂਦੀਆਂ ਨੇ ਨਗਰ ਕੌਂਸਲ 'ਚ, ਨਾ ਨਗਰ ਪੰਚਾਇਤ 'ਚ ਆਉਂਦੀਆਂ ਨੇ, ਇਹ ਸਿਰਫ ਐਮ ਐਲ ਏ ਤੇ ਐਮ ਪੀ ਦੀ ਵੋਟ ਪਾ ਸਕਦੇ ਨੇ, ਬਾਕੀ ਵੋਟ ਨਹੀਂ ਪੈਂਦੀ। ਤੇ ਮੈਂ ਵਿਧਾਨ ਸਭਾ ਚੱਕਿਆ ਸੀਗਾ, ਮੈਂ ਦੱਸਿਆ ਉਹਨਾਂ ਨੂੰ, ਵੀਡੀਓ ਸੁਣਾਈ, ਦੱਸਿਆ, ਬਹੁਤ ਖੁਸ਼ ਹੋਏ ਜੀ।
ਵੀ ਕਮਾਲ ਹੋ ਗਈ ਵੀ ਤੁਸੀਂ ਸਾਡੇ ਲਈ ਇੰਨਾ ਸੁਹਿਰਦ ਤਰੀਕੇ ਨਾਲ ਸੋਚਦੇ ਹੋ। ਮੈਂ ਕਿਹਾ ਦੇਖੋ, ਕਾਂਗਰਸੀ ਅਕਾਲੀ ਆਉਣਗੇ, ਤੁਹਾਨੂੰ ਲੋਲੀਪੌਪ ਦੇਣਗੇ ਤੇ ਕਰਨਾ ਕਰਾਉਣਾ ਕੁਛ ਵੀ ਨਹੀਂ।
ਹੂੰ
ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ ਨਾ ਜੀ।
ਬਿਲਕੁਲ।
ਤੇ ਰਸਾਲ
ਕੱਲ ਕੱਲ ਦੇ ਰੋਡ ਸ਼ੋਅ ਨੂੰ ਲੈ ਕੇ ਕਹਿੰਦੇ ਭਗਵੰਤ ਮਾਨ ਬੜੇ ਖੁਸ਼ ਤੇ ਤੁਸੀਂ ਵੀ ਤਾੜੀਆਂ ਮਾਰ ਰਹੇ ਤੇ ਬੈਠੇ, ਇੱਕ ਗੀਤ ਵੀ ਉਹਨਾਂ ਨੂੰ ਸੁਣਾਤਾ। ਤੁਸੀਂ ਕਿਸ ਤਰ੍ਹਾਂ ਖੁਸ਼ ਹੋਏ, ਤੁਹਾਡੀ ਗੱਲ ਹੋਈ ਹੈ ਮੁੜ ਕੇ ਮੁੱਖ ਮੰਤਰੀ ਨਾਲ?
ਜੀ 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 ਗੱਡੀ 'ਚ ਬਹਿਣ ਤੋਂ ਬਾਅਦ ਵੀ ਗੱਲ ਹੋਈ ਹੈ ਜੀ, ਬਹੁਤ ਵਧਾਈ ਦਿੱਤੀ ਕਿ ਬਹੁਤ ਵਧੀਆ ਸ਼ਾਨਦਾਰ ਇਕੱਠ ਸੀਗਾ, ਬਹੁਤ ਸੰਗਤ ਆਈ ਹੋਈ ਸੀਗੀ ਤੇ ਉਹਨਾਂ ਨੇ ਸ਼ਾਬਾਸ਼ ਵੀ ਦਿੱਤੀ ਹੈ ਜੀ।
ਹੂੰ ਹੂੰ ਹੂੰ
ਤੇ ਦੇਖੋ, ਮੈਂ ਤਕਰੀਬਨ ਅਸੀਂ ਹਰੇਕ ਪਿੰਡ ਦੇ ਵਿੱਚੋਂ ਵਲੰਟੀਅਰ ਜਿਹੜੇ ਆ ਉਹ ਬੁਲਾਏ ਸੀਗੇ ਜੀ ਕਿ ਤੁਸੀਂ ਆਓ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਇੱਥੇ ਆ ਰਹੇ ਨੇ।
ਹੂੰ
ਤੇ ਨਾਭਾ ਪਟਿਆਲਾ ਗੇਟ ਜਦੋਂ ਪਹੁੰਚੇ ਤਾਂ ਦੇਖਣ ਵਾਲਾ ਮਾਹੌਲ ਸੀਗਾ ਜੀ। ਮੇਰੇ ਖਿਆਲ ਨਾਭੇ ਦੇ ਲੋਕ, ਮੈਨੂੰ ਬਹੁਤ ਵਧਾਈਆਂ ਆਈਆਂ ਨੇ ਜੀ ਅੱਜ ਕਿ ਮਾਨ ਸਾਹਿਬ ਕਮਾਲ ਕਰਤੀ ਤੁਸੀਂ, ਕਮਾਲ ਕਰਤੀ, ਇੰਨਾ ਇਕੱਠ ਹੋ ਗਿਆ, ਬੱਲੇ ਬੱਲੇ ਹੋ ਗਈ।
ਹੂੰ ਹੂੰ
ਤੇ ਇੱਕ ਭਾਈ ਸਾਹਿਬ ਕਹਿੰਦੇ ਕਹਿੰਦੇ ਜੀ ਸਾਹ ਲੈਣਾ ਵੀ ਔਖਾ ਹੋ ਰਿਹਾ ਸੀ ਵੀ ਇੰਨੀ ਇੰਨੀ ਕਰਾਊਡ ਹੋ ਗਈ ਸੀ, ਇੰਨੀ ਇੰਨੀ ਭੀੜ ਹੋ ਗਈ ਸੀਗੀ ਵੀ ਅਸੀਂ ਤਾਂ ਮਤਲਬ ਇੰਨੀ ਭੀੜ ਦੇਖੀ ਨਹੀਂ ਕਦੇ।
ਹੂੰ ਹੂੰ
ਤੇ ਲੋਕਾਂ ਦਾ ਪਿਆਰ ਹੈ ਜੀ ਔਰ ਮੁੱਖ ਮੰਤਰੀ ਸਾਹਿਬ ਲਈ ਸਭ ਦਾ ਪਿਆਰ ਆ, ਨਾਭੇ ਵਾਲਿਆਂ ਦਾ ਪਿਆਰ ਆ ਮੁੱਖ ਮੰਤਰੀ ਸਾਹਿਬ।
ਵਿਰੋਧੀਆਂ ਵਿਰੋਧੀਆਂ ਨੂੰ ਤਾਂ ਲੱਗ ਗਿਆ, ਵਿਰੋਧੀ ਤਾਂ ਪਹਿਲਾਂ ਕਹਿੰਦੇ ਕਹਿੰਦੇ ਮੁੱਖ ਮੰਤਰੀ ਆਉਂਦਾ ਨਹੀਂ। ਹਾਂ, ਠੀਕ ਹੈ ਜੀ ਇਹ ਗੱਲ।
ਅੱਛਾ ਚਲੋ, ਪਤਾ ਕੀ ਹੈ, ਪਹਿਲਾਂ ਪ੍ਰੋਗਰਾਮ ਰੱਖਿਆ ਸੀਗਾ, ਉਸ ਤੋਂ ਬਾਅਦ ਦੋ ਦਿਨ ਦਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਪ੍ਰੋਗਰਾਮ ਬਣ ਗਿਆ ਜਦੋਂ ਜੇਲ੍ਹ ਚੋਂ ਜ਼ਮਾਨਤ ਹੋਈ ਉਹਨਾਂ ਦੀ, ਉਹਦੇ ਕਰਕੇ ਸ਼ਡਿਊਲ ਅੱਗੇ ਚਲੇ ਗਿਆ ਸੀ।
ਹੂੰ
ਆਉਣਾ ਤਾਂ ਸੀਗੇ ਜੀ ਤੇ ਕੱਲ੍ਹ ਆ ਗਏ ਨੇ ਜੀ।
ਹੂੰ
ਹੁਣ ਵਿਰੋਧੀਆਂ ਨੂੰ ਆਪੇ ਪਤਾ ਲੱਗ ਗਿਆ ਜੀ।
ਕਹਿੰਦੇ ਆਪਦੇ ਆਪ ਝੰਡੇ ਚੱਕੀ ਫਿਰਦੇ ਤੇ ਗੱਲ ਤਾਂ ਬਿਨ ਬੁਲਾਏ ਵਿਰੋਧੀ।
ਕੌਣ ਜੀ? ਚਲੋ ਕੋਈ ਨਹੀਂ, ਵਿਰੋਧੀ ਵੀ ਆਪਣੇ ਭਰਾ ਨੇ ਜੀ। ਵਿਰੋਧੀ ਐਕਚੁਅਲੀ ਰਾਜਨੀਤੀ 'ਚ ਕਾਹਦਾ ਵਿਰੋਧ ਹੁੰਦਾ ਜੀ? ਰਾਜਨੀਤੀ 'ਚ ਆਪਾਂ ਪਰਸਨਲ ਤੌਰ 'ਤੇ ਨਾ ਕਈ ਵਾਰੀ ਇਸ਼ੂ ਬਣਾ ਲੈਂਦੇ ਹਾਂ ਕਿ ਜੀ ਮੇਰਾ ਲੀਡਰ ਹੈ, ਮੇਰੀ ਪਾਰਟੀ ਹੈ। ਹੁਣ ਦੇਖੋ, ਪਰਨੀਤ ਕੌਰ ਜੀ ਕਾਂਗਰਸ 'ਚ ਰਹੇ, ਉਹਨਾਂ ਦੇ ਹਸਬੈਂਡ ਨੂੰ ਦੋ ਵਾਰ ਚੀਫ ਮਿਨਿਸਟਰ ਬਣਾਇਆ, ਇਹਨਾਂ ਨੂੰ ਤਿੰਨ ਚਾਰ ਵਾਰ ਮੈਂਬਰ ਪਾਰਲੀਮੈਂਟ ਬਣਾਇਆ ਤੇ ਉਹਨਾਂ ਨੇ ਮਿੰਟ ਲਾਇਆ ਜੀ ਪਾਰਟੀ ਚੇਂਜ ਕਰਨ ਨੂੰ, ਹੈ ਨਾ?
ਹੂੰ
ਜੇ ਉਹਨਾਂ ਦਾ ਕੋਈ ਅਕੀਦਾ ਨਹੀਂ, ਉਹਨਾਂ ਦਾ ਕੋਈ ਮਤਲਬ ਸਟੈਂਡ ਨਹੀਂ, ਤੇ ਲੋਕ ਵੀ ਤਾਂ ਆਜ਼ਾਦ ਨੇ ਫਿਰ ਇਸ ਫੈਸਲਾ ਲੈਣ ਲਈ।
ਕਿਤੇ ਤੁਸੀਂ ਤਾਂ ਨਹੀਂ ਕਰ ਦਿਓਗੇ ਫੈਸਲਾ ਕਿਤੇ ਕਿਧਰੇ ਪਾਸੇ ਜਾਣ ਦਾ?
ਕਾਹਦਾ ਜੀ? ਉਹ ਨਹੀਂ ਨਹੀਂ ਨਹੀਂ, ਅਸੀਂ ਤਾਂ ਆਰਗੈਨਿਕ ਵਲੰਟੀਅਰ ਹਾਂ ਜੀ, ਆਮ ਆਦਮੀ ਪਾਰਟੀ ਦੇ ਸੇਵਾਦਾਰ ਹਾਂ। ਅਸੀਂ ਤਾਂ ਪਾਰਟੀ ਆਪ ਬਣਾਈ ਹੈ ਜੀ, ਆਪ ਮਿਹਨਤ ਕਰਕੇ ਹੱਥੀਂ ਖੜ੍ਹੀ ਕੀਤੀ ਹੈ ਪਾਰਟੀ, ਠੀਕ ਹੈ ਨਾ ਜੀ? ਤੇ ਇੱਦਾਂ ਦਾ ਕੁਛ ਨਹੀਂ ਹੈਗਾ। ਵਿਰੋਧੀ ਜਿਹੜੇ ਨੇ ਕੱਲ੍ਹ ਜਿਹੜੇ ਨੇ ਇਹ ਇਕੱਠ ਜਿਹੜਾ ਦੇਖ ਕੇ ਨਾਭੇ ਦਾ ਇਤਿਹਾਸਿਕ ਇਕੱਠ, ਇੱਕ ਤਾਂ ਮੈਨੂੰ ਕਹਿੰਦੇ ਜੀ ਅਸੀਂ ਨਹੀਂ ਕਦੇ ਦੇਖਿਆ ਇੰਨਾ ਇਕੱਠ ਜੀ ਨਾਭੇ 'ਚ, ਵੀ ਕਮਾਲ ਕਰਤੀ।
ਹੂੰ
ਤੇ ਕਮਾਲ ਤਾਂ ਇਹ ਬਾਬੇ ਬਾਬੇ ਨਾਨਕ ਦਾ।
ਕੱਲ੍ਹ ਨੂੰ ਚਾਰ ਵਜੇ ਤਾਂ ਫਿਰ ਚੋਣ ਪ੍ਰਚਾਰ ਬੰਦ ਵੀ ਹੋ ਜਾਣਾ ਕੱਲ੍ਹ ਨੂੰ, ਤਾਂ ਫਿਰ ਜੀ ਵੀ ਨਹੀਂ ਲੱਗਣਾ ਕਹਿੰਦੇ ਛੇਤੀ, ਹੈ ਨਾ?
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਨਾ ਜੀ, ਚਲੋ ਰਿਜ਼ਲਟ ਆਉਣਗੇ, ਉਸ ਤੋਂ ਬਾਅਦ ਪਿੰਡਾਂ ਦੀਆਂ ਮੀਟਿੰਗਾਂ ਦੁਬਾਰਾ ਅਸੀਂ ਸ਼ੁਰੂ ਕਰ ਰਹੇ ਹਾਂ। ਇੱਕ ਤਾਂ ਮਨਰੇਗਾ 'ਚ ਬਹੁਤ ਗੜਬੜ ਹੈ ਜੀ, ਮਨਰੇਗਾ ਨੂੰ ਮੈਨੇਜ ਕਰਨ ਦੀ ਜ਼ਰੂਰਤ ਹੈ ਔਰ ਕੁਛ ਇੱਥੇ ਜਿਹੜੇ ਅਖੌਤੀ ਲੀਡਰ ਬਣੇ ਫਿਰਦੇ ਨੇ ਮਨਰੇਗਾ ਦੇ, ਉਹਨਾਂ ਦੀ ਛੁੱਟੀ ਕਰਨੀ ਹੈ ਤੇ ਉਹਨਾਂ ਦੇ ਜਾਲ 'ਚੋਂ ਕਢਾਉਣਾ ਮਨਰੇਗਾ ਵਰਕਰਾਂ ਨੂੰ।
ਹੂੰ ਹੂੰ
ਤੇ ਅਗਲੀ ਗੱਲ ਹੈਗੀ ਹੈ ਕਿ ਕਈਆਂ ਦੇ ਰਾਸ਼ਨ ਕਾਰਡ ਕੇ ਦੇ ਛੋਟੇ ਛੋਟੇ ਇਸ਼ੂ ਨੇ ਜੀ, ਉਹ ਸਾਰੇ ਅਸੀਂ ਸੋਲਵ ਕਰਨੇ ਆ। ਤੇ ਮੈਂ ਤਕਰੀਬਨ ਤਕਰੀਬਨ ਇਲੈਕਸ਼ਨ ਤੋਂ ਬਾਅਦ ਵੀ ਮੇਰੀ ਕੋਸ਼ਿਸ਼ ਹੋਏਗੀ ਕਿ ਰੋਜ਼ ਮੈਂ ਪੰਜ ਪਿੰਡ ਜਿਹੜੇ ਆ ਉਹ ਜਾ ਕੇ ਖੁਦ ਮੀਟਿੰਗਾਂ ਕਰਾਂ ਔਰ ਸਭ ਦੇ ਜਿਹੜੇ ਛੋਟੇ ਛੋਟੇ ਇਸ਼ੂ ਨੇ ਉਹ ਉਹ ਸਾਰੇ ਉਹਨਾਂ ਦਾ ਹੱਲ ਕਰੀਏ ਜੀ।
ਭਗਵੰਤ ਮਾਨ ਨੂੰ ਭੁਲੇਖਾ ਦੂਰ ਹੋ ਗਿਆ ਦੇਵ ਮਾਨ ਦਾ ਵੀ ਯਾਰ ਪਹਿਲਾਂ ਗਲਤੀ ਹੋ ਗਈ ਕਹਿੰਦੇ।
<laughs> ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ
ਇਕੱਠ ਦੇਖ ਕੇ ਤਾਂ ਲੱਗਿਆ ਮੁੱਖ ਮੰਤਰੀ ਨੂੰ ਵੀ, ਬਲਕਿ ਦੇਵ ਮਾਨ ਦੇ ਨਾਲ ਲੋਕ ਹੈਗੇ ਨੇ।
ਨਹੀਂ। ਦੇਖੋ, ਲੋਕ ਤਾਂ ਪਾਰਟੀ ਨਾਲ ਹੁੰਦੇ ਆ ਜੀ, ਲੋਕ ਤਾਂ ਚਲੋ ਇੱਕ ਜ਼ਰੀਆ ਹੁੰਦਾ, ਐਮ ਐਲ ਏ ਇੱਕ ਕੜੀ ਹੁੰਦਾ ਜੀ, ਅਹਿਮ ਕੜੀ ਹੈ, ਐਮ ਐਲ ਏ ਨਾਲ ਹੀ ਸਰਕਾਰ ਹੁੰਦੀ ਹੈ। ਤੇ ਮੁੱਖ ਮੰਤਰੀ ਸਾਹਿਬ ਖੁਸ਼ ਹੋਏ ਨੇ ਜੀ, ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ।
ਖੁਸ਼ੀ ਡਾਢੀ ਲੱਗਦੀ ਮੈਨੂੰ ਪੰਜ ਤਰੀਕ ਤੋਂ ਬਾਅਦ,
<laughs> ਚਲੋ
ਜ਼ਿਆਦਾ ਨੇੜਤਾ ਵੱਧ ਗਈ ਹੁਣ ਮਾਨ ਦੇ ਨਾਲ।
ਨਹੀਂ, ਨੇੜਤਾ ਤਾਂ ਸ਼ੁਰੂ ਤੋਂ ਆ। ਸੀਐਮ ਸਾਹਿਬ ਦੇ ਵਾਈਫ ਸਾਡੇ ਭੈਣ ਡਾਕਟਰ ਗੁਰਪ੍ਰੀਤ ਕੌਰ ਜੀ, ਉਹਨਾਂ ਨਾਲ ਬਹੁਤ ਮੈਨੂੰ ਕੱਲ੍ਹ ਵੀ ਮਿਲਿਆ ਮੈਂ, ਉਹ ਨਾਲ ਆਏ ਸੀਗੇ, ਪਿਛਲੀ ਗੱਡੀ ਸੀਗੇ ਜੀ, ਤੇ ਉਹਨਾਂ ਨੇ ਵੀ ਬਹੁਤ ਵਧਾਈ ਦਿੱਤੀ ਕਿ ਜੀ ਬਹੁਤ ਵਧੀਆ। ਮੈਨੂੰ ਸਾਰੀ ਟੀਮ ਨੇ, ਦਿੱਲੀ ਤੋਂ ਟੀਮ ਸੀਗੀ, ਇੱਥੋਂ ਦੀ ਟੀਮ ਸੀਗੀ, ਸਭ ਨੇ ਬਹੁਤ ਵਧਾਈ ਦਿੱਤੀ ਹੈ ਕਿ ਜੀ ਬਹੁਤ ਕਮਾਲ ਦਾ ਇਕੱਠ ਸੀਗਾ। ਬੇਸ਼ੱਕ ਥੋੜ੍ਹਾ ਜਿਹਾ ਅੱਧਾ ਪੌਣਾ ਘੰਟਾ ਲੇਟ ਸੀ ਸੀਐਮ ਸਾਹਿਬ, ਪਰ ਜਿਹੜਾ ਜਨੂੰਨ ਦੇਖਣ ਵਾਲਾ ਸੀਗਾ ਜੀ, ਜਨੂੰਨ ਦੇਖਣ ਵਾਲਾ ਸੀਗਾ।
ਹੂੰ
ਹੁਣ ਵਿਰੋਧੀ ਕੀ ਕਹਿੰਦੇ ਨੇ, ਤੁਸੀਂ ਜ਼ਿਆਦਾ ਮਿਲਦੇ ਹੋ ਵਿਰੋਧੀਆਂ ਨੂੰ, ਸਾਰੀਆਂ ਪਾਰਟੀਆਂ ਕੋਲੇ ਤੁਸੀਂ ਰੋਜ਼ ਮਿਲਦੇ ਗਿਲਦੇ ਹੋ, ਰੋਜ਼ ਉਹਨਾਂ ਦੀ ਕਵਰੇਜ ਕਰਦੇ ਹੋ।
ਹੂੰ
ਹੁਣ ਵਿਰੋਧੀ ਕੀ ਕਹਿੰਦੇ ਨੇ ਜੀ, ਇਹ ਵਿਰੋਧੀਆਂ ਨੂੰ ਪਤਾ ਹੋਊਗਾ ਜੀ।
ਤੀਹ ਔਰ ਇਕੱਤੀ ਦੀ ਰਾਤ ਨੂੰ ਕੀ ਕਰੋਗੇ? ਜਾਓਗੇ ਮੁਹੱਲੇ ਮੁਹੱਲਿਆਂ 'ਚ?
ਕਿੱਥੇ ਇਕੱਤੀ ਦੀ ਰਾਤ ਨੂੰ, ਇਕੱਤੀ ਦੀ ਰਾਤ ਨੂੰ ਜਦੋਂ ਤੱਕ ਵੋਟ ਨਹੀਂ ਪੈਂਦੀ ਜੀ, ਜਦ ਤੱਕ ਰਿਜ਼ਲਟ ਵੋਟ ਪੈਣ ਤੱਕ ਤਾਂ ਮੈਂ ਟਿਕ ਕੇ ਬਹਿਣ ਵਾਲਾ ਨਹੀਂ ਜੀ।
ਤੀਹ ਰਾਤ ਨੂੰ ਇਕੱਤੀ। ਹਾਂ ਹਾਂ
ਮੈਂ ਕੱਲ੍ਹ ਚੋਣ ਜਾਬਤਾ ਖਤਮ ਹੋਣਾ, ਮੈਂ ਤਾਂ ਇਕੱਲੇ ਇਕੱਲੇ ਜਿਹੜੇ ਜਿਹੜੇ ਮੇਨ ਨੇ ਜੀ, ਮੈਂ ਇਕੱਲੇ ਇਕੱਲੇ ਵਲੰਟੀਅਰ ਕੋਲੇ, ਇਕੱਲੇ ਇਕੱਲੇ ਸਾਡੇ ਇੰਚਾਰਜ ਨੇ, ਜਿਹੜੇ ਜਿਹੜੇ ਮੇਨ ਨੇ, ਸਭ ਕੋਲ ਜਾਊਂਗਾ ਜੀ। ਮੈਂ ਤਾਂ
ਪੈਸੇ ਵਾਲੇ ਲੋਕ ਤੇ ਵੋਟਾਂ ਨਾ ਖਰੀਦਣ, ਪੈਸੇ ਵਾਲੇ ਲੋਕ।
ਕੌਣ ਜੀ? ਨਹੀਂ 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 ਨਹੀਂ, ਲੋਕ ਪਤਾ ਕੀ ਹੈ ਜੀ, ਲੋਕ ਸਿਆਣੇ ਹੋ ਗਏ, ਲੋਕਾਂ ਨੂੰ ਪਤਾ ਲੱਗ ਗਿਆ ਇਸ ਗੱਲ ਦਾ, ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜਾ ਬੰਦਾ ਪੈਸਾ ਵੰਡ ਕੇ, ਸ਼ਰਾਬ ਵੰਡ ਕੇ ਵੋਟ ਖਰੀਦਦਾ ਨਾ, ਬੇਸਿਕਲੀ ਉਹ ਸਮਾਜ ਦਾ ਵੈਲ ਵਿਸ਼ਰ ਨਹੀਂ ਹੁੰਦਾ, ਉਹ ਸਮਾਜ ਦਾ ਦੁਸ਼ਮਣ ਹੁੰਦਾ ਜੀ।
ਹੂੰ
ਸਮਾਜ ਦਾ ਦੁਸ਼ਮਣ ਜਿਹੜਾ ਜਿਹੜਾ ਨਸ਼ਾ ਵੇਚ ਕੇ ਵੋਟਾਂ ਲੈ ਰਿਹਾ ਜੀ, ਕੱਲ੍ਹ ਨੂੰ ਕੰਮ ਥੋੜ੍ਹਾ ਕਰੂਗਾ ਜੀ, ਉਹਨੇ ਕੰਮ ਨਹੀਂ ਕਰਨੇ, ਉਹਨੇ ਸਮਾਜ ਦਾ ਨੁਕਸਾਨ ਹੀ ਕਰਨਾ। ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਲੋਕ ਪਰਹੇਜ਼ ਕਰਦੇ ਆ। ਔਰ ਮੈਂ ਤਾਂ ਕਹਿੰਦਾ ਵੀ ਜੇ ਕੋਈ ਇੱਦਾਂ ਦਾ ਕੋਈ ਪੈਸੇ ਪੂਸੇ ਜੇ ਵੰਡਦੇ ਨੇ ਵੀ ਆਰਾਮ ਨਾਲ ਫੜ ਕੇ ਜੇਬ 'ਚ ਪਾਓ ਤੁਸੀਂ, ਬਾਕੀ ਤੁਹਾਨੂੰ ਪਤਾ ਹੀ ਹੈ ਵੀ ਝਾੜੂ ਕਿਵੇਂ ਫੇਰਨਾ ਜੀ।
ਜੇਬ 'ਚ ਪਾਓ। ਬਿਲਕੁਲ। ਗੁਰਦੇਵ ਸਿੰਘ ਦੇਵ ਮਾਨ ਦੇ ਨਾਲ ਗੱਲ ਕੀਤੀ ਹੈ। ਰਾਤ ਦੇ ਸਮੇਂ ਗੱਡੀ 'ਚ ਜਾ ਰਹੇ ਨੇ, ਭਾਰਸੋਂ ਜਾ ਰਹੇ ਨੇ, ਭਾਰਸੋਂ ਪ੍ਰੋਗਰਾਮ, ਉੱਥੋਂ ਵਾਪਸ ਵੀ ਇਹਨਾਂ ਨੇ ਆਉਣਾ, ਪਰ ਅਸੀਂ ਤਾਂ ਉੱਤਰ ਜਾਣਾ ਹਨਾ। ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ, ਕਹਿੰਦੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਰੋਡ ਸ਼ੋਅ ਨੂੰ ਦੇਖ ਕੇ ਬੜੇ ਖੁਸ਼ ਹੋਏ, ਉਹਨਾਂ ਦੀ ਧਰਮ ਪਤਨੀ ਵੀ ਕਹਿੰਦੇ ਬੜੀ ਖੁਸ਼ ਹੋਈ ਆ। ਪਰ ਵੋਟਾਂ ਜਿਹੜੀਆਂ ਇੱਕ ਤਰੀਕ ਨੂੰ ਪੈਣੀਆਂ, ਚਾਰ ਤਰੀਕ ਨੂੰ ਨਤੀਜਾ ਜਿਹੜਾ ਆ ਜਾਣਾ, ਲੋਕ ਇਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।